ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਅਦਰਕ, ਲਸਣ ਤੇ ਮਿਰਚ ਦਾ ਅਚਾਰ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲਾ, ਜਿਹੜਾ ਸਾਲੋਂ ਸਾਲ ਤੱਕ ਇਹ ਖਰਾਬ ਨਹੀਂ ਹੁੰਦਾ। ਸਰਦੀਆਂ ਦੇ ਮੌਸਮ ਵਿੱਚ ਵੈਸੇ ਵੀ ਅਦਰਕ ਤੇ ਲਸਣ ਕਾਫੀ ਗਰਮ ਹੁੰਦਾ ਤੇ ਇਹਦਾ ਅਚਾਰ ਖਾਣਾ ਚਾਹੀਦਾ। ਇਹਦਾ ਅਚਾਰ ਤੁਸੀਂ ਚਟਣੀ ਵਾਂਗੂ ਬਣਾ ਕੇ ਖਾ ਲਓ ਜਾਂ ਤੁਸੀਂ ਇਸ ਤਰ੍ਹਾਂ ਮੋਟਾ-ਮੋਟਾ ਕੱਟ ਕੇ ਵੀ ਇਹਦਾ ਅਚਾਰ ਬਣਾ ਸਕਦੇ, ਉਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਅੱਜ ਅਸੀਂ ਬਣਾਵਾਂਗੇ ਇਸ ਦਾ ਅਚਾਰ, ਚਟਣੀ ਅਚਾਰ। ਇਸ ਦੇ ਲਈ ਅਸੀਂ ਅਦਰਕ ਇਹਨੂੰ ਕੱਟ ਕੇ ਰੱਖ ਲਿਆ ਹੈ, ਲਸਣ ਤੇ ਬੜੀਆਂ ਮਿਰਚਾਂ ਲਈਆਂ। ਤੁਸੀਂ ਛੋਟੀ ਮਿਰਚ ਵੀ ਲੈ ਸਕਦੇ ਹੋ, ਕੌੜੀ ਜਿਹੜੀ ਤਿੱਖੀ ਹੁੰਦੀ ਹੈ। ਇਸ ਤਰ੍ਹਾਂ ਵੱਡੇ ਸਾਈਜ਼ ਦੀ ਮਿਰਚ ਵੀ ਤੁਸੀਂ ਲੈ ਸਕਦੇ ਹੋ। ਛਿਲਕਾ ਲਾਹ ਕੇ ਜਦ ਆਪਾਂ ਅਦਰਕ ਧੋਣਾ ਹੈ ਤਾਂ ਇਹਨੂੰ 5 ਤੋਂ 10 ਕੁ ਮਿੰਟ ਤੁਸੀਂ ਸੁਕਾ ਲੈਣਾ। ਉਸ ਤੋਂ ਬਾਅਦ ਇਹਦੀ ਕਟਿੰਗ ਕਰਨੀ ਹੈ ਤੇ ਇਹਨਾਂ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ ਹੈ, ਨਹੀਂ ਤਾਂ ਅਚਾਰ ਬਹੁਤਾ ਲੰਬਾ ਸਮੇਂ ਤੱਕ ਇਹ ਨਹੀਂ ਰਹਿੰਦਾ ਤੇ ਜਲਦੀ ਹੀ ਖਰਾਬ ਹੋ ਜਾਂਦਾ ਹੈ। ਮਿਰਚਾਂ ਨੂੰ ਵੀ ਇਹਨਾਂ ਨੂੰ ਕੱਟ ਕੇ ਰੱਖ ਲੈਂਦੇ ਆ। ਇੱਕ ਤਾਂ ਇਹਨੂੰ ਅਚਾਰ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਬਣ ਜਾਂਦਾ ਹੈ ਤੇ ਖਾਣ ਵਾਸਤੇ ਵੀ ਛੇਤੀ ਹੀ 3-4 ਦਿਨਾਂ ਵਿੱਚ ਇਹ ਤਿਆਰ ਹੋ ਜਾਂਦਾ ਹੈ। ਜੇ ਤੁਸੀਂ ਇਸ ਤਰ੍ਹਾਂ ਚਟਣੀ ਵਾਂਗੂ ਬਣਾਉਣਾ ਹੈ ਤਾਂ ਜਲਦੀ ਬਣ ਜਾਊਗਾ। ਜੇ ਤੁਸੀਂ ਪੀਸ ਰੱਖਣੇ ਹੈ, ਜਿਸ ਤਰ੍ਹਾਂ ਆਪਾਂ ਅਦਰਕ ਤੇ ਲਸਣ ਇਸ ਤਰ੍ਹਾਂ ਹੀ ਹੈ ਸਾਬਤ ਹੀ ਪਾਣਾ, ਤਾਂ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਦਾ ਅਚਾਰ ਪਾ ਸਕਦੇ ਹੋ। ਹੁਣ ਮਿਰਚਾਂ ਨੂੰ ਵੀ ਅਸੀਂ ਕੱਟ ਕੇ ਰੱਖ ਲੈਂਦੇ ਆ। ਮਿਰਚਾਂ ਵੀ ਆਪਾਂ ਕੱਟ ਲਈ ਹੈ ਤੇ ਹੁਣ ਅਸੀਂ ਇਹਨਾਂ ਦੀ ਚੌਪਿੰਗ ਕਰ ਲੈਣੀ ਹੈ। ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪਾ ਕੇ, ਜਿੰਨੇ ਕੁ ਵਿੱਚ ਆਉਂਦੇ ਆ ਓਨੇ ਕੁ ਪਾ ਕੇ ਆਪਾਂ ਇਹਨਾਂ ਦੀ ਚੌਪਿੰਗ ਕਰ ਲੈਂਦੇ ਆ। ਮਿਰਚਾਂ ਦੀ ਵੀ ਚੌਪਿੰਗ ਕਰ ਲਈ, ਬਸ ਇੰਨੀ ਕੁ ਹੀ ਰੱਖਣੀ ਹੈ, ਇਸ ਤੋਂ ਜ਼ਿਆਦਾ ਬਰੀਕ ਨਹੀਂ ਕਰਨੀ ਹੈਗੀ। ਜੇ ਆਪਾਂ ਚਟਣੀ ਦਾ ਫਲੇਵਰ ਲੈਣਾ ਤਾਂ ਇੰਨੀ ਕੁ ਹੀ ਰੱਖਣੀ ਤੇ ਇਹਨੂੰ ਚੋਪਰ ਵਿੱਚ ਹੀ ਕਰਨਾ ਹੈ, ਇਹਨੂੰ ਗ੍ਰਾਈਂਡਰ ਵਿੱਚ ਨਹੀਂ ਪੀਸਣਾ ਹੈ। ਹੁਣ ਇਸੇ ਤਰ੍ਹਾਂ ਅਸੀਂ ਲਸਣ ਤੇ ਅਦਰਕ ਦੀ ਵੀ ਚੌਪਿੰਗ ਕਰ ਲੈਂਦੇ ਆ। ਲਸਣ ਵੀ ਪਿਸ ਗਿਆ ਸਾਡਾ, ਅਦਰਕ ਵੀ ਪੀਸ ਲਿਆ ਹੈ। ਅਦਰਕ, ਲਸਣ ਤੇ ਮਿਰਚ ਪੀਸ ਕੇ ਇਹਨਾਂ ਨੂੰ ਕਰ ਲਓ ਮਿਕਸ।
ਤੁਸੀਂ ਥੋੜ੍ਹਾ ਜਿਹਾ ਬਰਤਨ ਵੱਡਾ ਲੈਣਾ ਹੈ ਕਿ ਵੱਡੇ 'ਚ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਹੈ। ਇਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਅਚਾਰ ਬਣਾਇਆ ਹੈ। ਤੁਸੀਂ ਘੱਟ ਵੀ ਬਣਾ ਸਕਦੇ ਹੋ ਕਿ ਮਹੀਨਾ ਡੇਢ ਮਹੀਨਾ ਚੱਲ ਜਾਵਾ ਇਹ। ਜੇ ਤੁਸੀਂ ਥੋੜ੍ਹਾ ਥੋੜ੍ਹਾ ਬਣਾਉਣਾ ਤਾਂ ਤੁਸੀਂ ਸਾਰੇ ਇਹ ਚੀਜ਼ਾਂ ਥੋੜ੍ਹ ਥੋੜ੍ਹੀਆਂ ਪਾ ਲੈਣੀਆਂ। ਮਿਰਚ ਤੁਸੀਂ ਕੌੜੀ ਵੀ ਪਾ ਸਕਦੇ ਹੋ, ਇਸ ਤਰ੍ਹਾਂ ਤੁਸੀਂ ਵੱਡੀ ਵੀ ਮਿਰਚ ਪਾ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਘੱਟ ਕੌੜੀ ਹੁੰਦੀ ਹੈ। ਜੇ ਬੱਚਿਆਂ ਨੇ ਵੀ ਖਾਣਾ ਹੈ ਤਾਂ ਬੱਚੇ ਵੀ ਐਨ ਆਸਾਨੀ ਨਾਲ ਇਹ ਖਾ ਲੈਂਦੇ ਹੈ। ਜੇ ਜ਼ਿਆਦਾ ਤਿੱਖੀ ਮਿਰਚ ਹੈ ਵਾ ਤਾਂ ਥੋੜ੍ਹਾ ਜਿਹਾ ਖਾਣਾ ਮੁਸ਼ਕਲ ਹੋ ਜਾਂਦੀ, ਉਹ ਮਿਰਚ ਤੁਸੀਂ ਘੱਟ ਹੀ ਪਾਣੀ ਹੈ। ਇਹ ਤਾਂ ਹੁਣ ਸਾਡਾ ਪੀਸ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਮਸਾਲੇ ਪਾਣੇ ਹੈ, ਉਹਨਾਂ ਨੂੰ ਵੀ ਬਣਾ ਲੈਂਦੇ ਹੈ। ਹੁਣ ਲੈ ਲੈਂਦੇ ਅਸੀਂ ਸਾਰੇ ਖੜੇ ਮਸਾਲੇ। ਇੱਕ ਚਮਚਾ ਸਾਬਤਾ ਜੀਰਾ ਤੇ ਇੱਕ ਚਮਚਾ ਲੈਂਦੇ ਆ ਮਿੱਠੀ ਸੌਂਫ ਤੇ ਇੱਕ ਚਮਚਾ ਸਾਬਤਾ ਜੀਰਾ, ਮੇਥੀ ਦਾਣਾ ਅੱਧਾ ਕੁ ਚਮਚਾ, ਕਾਲੀ ਮਿਰਚ ਇਹ ਲੈ ਲੈਣੀ ਹੈ, ਕਲੌਂਜੀ ਅੱਧਾ ਕੁ ਚਮਚਾ ਪਾ ਦਿੰਦੇ ਆ ਅਜਵੈਣ। ਤੇ ਇਹਦੇ ਵਿੱਚ ਕੋਈ ਵੀ ਤੁਸੀਂ ਰਾਈ ਪਾ ਲੈਣੀ ਹੈ। ਰਾਈ ਅਸੀਂ ਬਾਅਦ ਵਿੱਚ ਪਾਵਾਂਗੇ ਹੈ, ਪਹਿਲਾਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰ ਲੈਣਾ ਹੈ। ਬਸ ਜ਼ਿਆਦਾ ਰੋਸਟ ਨਹੀਂ ਕਰਨਾ ਤੁਸੀਂ। ਜਦ ਇਹਦੇ ਵਿੱਚ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਪਈ, ਬਸ ਇਹਨੂੰ ਜਦੇ ਗੈਸ ਬੰਦ ਕਰ ਦੇਣਾ ਤੇ ਇਹਨੂੰ ਠੰਡਾ ਕਰਕੇ ਇਹਦਾ ਪਾਊਡਰ ਬਣਾ ਲੈਣਾ ਹੈ। ਪਾਊਡਰ ਵੀ ਐਨ ਪਤਲਾ ਪਾਊਡਰ ਨਹੀਂ ਬਣਾਉਣਾ, ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਰੱਖਿਓ ਪਾਊਡਰ ਵੀ ਇਸਦਾ। ਰਾਈ ਅਸੀਂ ਤਾਂ ਬਾਅਦ ਵਿੱਚ ਪਾਵਾਂਗੇ ਕਿ ਬਹੁਤ ਹੀ ਜਲਦੀ ਇਹ ਤਿੜਕ ਜਾਂਦੀ ਹੈ, ਇਸ ਲਈ ਪਹਿਲਾਂ ਤੁਸੀਂ ਹਲਕਾ ਜਿਹਾ ਇਹਨੂੰ ਰੋਸਟ ਕਰ ਲੈਣਾ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਰਾਈ ਪਾ ਲੈਣੀ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਇੱਕ ਚਮਚਾ ਰਾਈ ਦਾ। ਰਾਈ ਪਾਉਣ ਤੋਂ ਬਾਅਦ ਇਹ ਜਦੇ ਹੋ ਜਾਂਦਾ ਮਸਾਲਾ, ਤਾਂ ਇਹਨੂੰ ਤੁਸੀਂ ਇੱਕ ਅਲੱਗ ਪਲੇਟ ਵਿੱਚ ਕਿਸੇ ਬਰਤਨ 'ਚ ਨਿਕਾਲ ਲੈਣਾ ਕਿ ਪੈਨ ਜ਼ਿਆਦਾ ਗਰਮ ਹੈ ਤੇ ਨਹੀਂ ਤਾਂ ਮਸਾਲੇ ਸਾਡੇ ਫੁੱਕ ਜਾਣੇ ਆ ਤੇ ਇਹਨਾਂ ਦਾ ਫਲੇਵਰ ਨਹੀਂ ਵਧੀਆ ਆਊਗਾ। ਜਿਸ ਤਰ੍ਹਾਂ ਆਪਾਂ ਹਲਕੇ ਜਿਹੇ ਭੁੰਨਣੇ ਤੇ ਫਲੇਵਰ ਵੀ ਇਹਨਾਂ ਦਾ ਵਧੀਆ ਰਹੂਗਾ ਇਹ। ਹੁਣ ਇਹਨੂੰ ਅਸੀਂ ਠੰਡਾ ਹੋਣ ਲਈ ਰੱਖ ਦਿੰਦੇ ਆ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਪੀਸਿਆ ਹੋਇਆ ਮਸਾਲਾ। ਬਸ ਇਸੀ ਤਰ੍ਹਾਂ ਦਾ ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਰੱਖਣਾ, ਜ਼ਿਆਦਾ ਪਾਊਡਰ ਨਹੀਂ ਬਣਾਉਣਾ। ਹੁਣ ਇਹਦੇ ਵਿੱਚ ਦੂਜੇ ਪਾ ਦਿੰਦੇ ਆ ਪਾਊਡਰ ਮਸਾਲੇ। ਨਮਕ ਟੇਸਟ ਦੇ ਮੁਤਾਬਕ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ।
ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਕਾਲਾ ਨਮਕ। ਇਹਦੇ ਕਾਲੇ ਨਮਕ ਨਾਲ ਵੀ ਬਹੁਤ ਹੀ ਵਧੀਆ ਜਿਹੜਾ ਤੇ ਕੋਈ ਵੀ ਚੀਜ਼ ਬਣਾਉਣੀ ਹੈ, chattni ਬਣਾਉਣੀ ਹੈ, ਅਚਾਰ ਬਣਾਉਣੀ, ਥੋੜ੍ਹਾ ਜਿਹਾ ਪਾਓ ਤਾਂ ਉਹਦਾ ਫਲੇਵਰ ਵਧੀਆ ਆਉਂਦਾ ਹੈ। ਜਿਹੜੀ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਈ ਹੈ, ਜੇ ਤੁਸੀਂ ਦੂਜੀ ਮਿਰਚ ਲੈਣੀ ਹੈ, ਤਿੱਖੀ ਮਿਰਚ, ਤਾਂ ਤੁਸੀਂ ਕਲਰ ਦੇ ਲਈ ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਸਕਦੇ ਹੋ। ਆਪਾਂ ਜਿਹੜੀ ਇਹ ਪਾਈ ਹੈ, ਥੋੜ੍ਹੀ ਜਿਹੀ ਕੌੜੀ ਹੈ ਮਿਰਚ, ਇਸ ਲਈ ਕਿ ਦੂਜੀ ਮਿਰਚ ਮੇਰੀ ਘੱਟ ਕੌੜੀ ਸੀ। ਹੁਣ ਅਸੀਂ ਕਰ ਲੈਂਦੇ ਇਹਨੂੰ ਚੰਗੀ ਤਰ੍ਹਾਂ ਮਿਕਸ। ਜਿਹੜੇ ਕਹਿੰਦੇ ਆ ਕਿ ਮੂੰਹ ਨੂੰ ਸਵਾਦ ਨਹੀਂ ਆਉਂਦਾ ਹੈ, ਕੋਈ ਵੀ ਸਬਜ਼ੀ ਖਾ ਲਓ, ਜਿੰਨੀ ਵੀ ਸਬਜ਼ੀ ਵਧੀਆ ਹੋਵੇ, ਨਹੀਂ ਮੂੰਹ ਨੂੰ ਸਵਾਦ ਆਉਂਦਾ, ਤਾਂ ਤੁਸੀਂ ਇੱਕ ਵਾਰ ਤੁਸੀਂ ਇਹ ਚਟਣੀ ਜਾਂ ਅਚਾਰ ਜ਼ਰੂਰ ਬਣਾ ਕੇ ਰੱਖਿਓ। ਇੱਕ ਤਾਂ ਲੰਬੇ ਸਮੇਂ ਤੱਕ ਇਹ ਰਹਿ ਜਾਂਦਾ, ਬਿਲਕੁਲ ਖਰਾਬ ਨਹੀਂ ਹੁੰਦਾ, ਇੱਕ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਜੇ ਤੁਸੀਂ ਇੱਕ ਜਾਂ ਦੋ ਫੁਲਕੇ ਖਾਣੇ ਆ, ਤਾਂ ਤੁਸੀਂ ਇਸ ਦੇ ਨਾਲ ਚਾਰ ਜਾਂ ਪੰਜ ਫੁਲਕੇ ਖਾ ਸਕਦੇ। ਇਹਨੂੰ ਤੁਸੀਂ ਚਾਵਲਾਂ ਦੇ ਨਾਲ ਖਾਓ, ਬਹੁਤ ਸਵਾਦ ਲੱਗਦੇ ਹੈ। ਪਰੌਂਠੇ ਦੇ ਨਾਲ ਖਾ ਲਓ, ਬਹੁਤ ਜ਼ਿਆਦਾ ਟੇਸਟੀ ਲੱਗਦੇ ਹੈ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਸਰਦੀਆਂ ਦੇ ਮੌਸਮ ਵਿੱਚ ਤਾਂ ਤੁਸੀਂ ਇਹ ਜ਼ਰੂਰ ਬਣਾ ਕੇ ਰੱਖੋ। ਇੱਕ ਤਾਂ ਇਹ ਕਾਫੀ ਗਰਮ ਹੁੰਦੇ ਆ, ਜੇ ਤੁਸੀਂ ਇਸ ਤਰ੍ਹਾਂ ਗਰਮ ਗਰਮ ਚੀਜ਼ਾਂ ਖਾਓਗੇ ਤਾਂ ਸਰੀਰ ਵੀ ਵਧੀਆ ਰਹਿੰਦਾ, ਤੰਦਰੁਸਤ ਰਹਿੰਦਾ ਹੈ ਤੇ ਠੰਡਕ ਵੀ ਸਰੀਰ ਬਹੁਤ ਹੀ ਘੱਟ ਮੰਨਦਾ ਹੈ। ਜਿਸ ਤਰ੍ਹਾਂ ਆਪਾਂ ਇਹਦੀ ਲਸਣ ਤੇ ਅਦਰਕ ਦੀ ਸਬਜ਼ੀ ਬਣਾਉਂਦੇ ਹੈ, ਗ੍ਰੇਵੀ ਵਾਲੀ ਸਬਜ਼ੀ ਬਣਾਉਂਦੇ ਆ, ਸਰਦੀਆਂ ਨੂੰ ਮੋਸਟਲੀ ਬਣਾਉਂਦੇ ਬਣਾਉਂਦੇ ਕਿ ਠੰਡ ਹੈ, ਚਲੋ ਇਸ ਤਰ੍ਹਾਂ ਸਬਜ਼ੀ ਬਣਾ ਲਓ। ਜੇ ਤੁਸੀਂ ਇਸ ਤਰ੍ਹਾਂ ਅਚਾਰ ਬਣਾ ਕੇ ਰੱਖਿਆ ਹੋਵਾ ਤਾਂ ਸਬਜ਼ੀ ਦੀ ਵੀ ਕੋਈ ਜ਼ਰੂਰਤ ਨਹੀਂ ਪੈਂਦੀ ਹੈ। ਜਦ ਰੋਟੀ ਖਾਣੀ ਹੈ ਤਾਂ ਇੱਕ ਚਮਚਾ ਲਓ ਤੇ ਇਹਨੂੰ ਤੁਸੀਂ ਖਾ ਲਓ। ਹੁਣ ਹੋ ਗਿਆ ਇਹ ਮਿਕਸ। ਇਹਦੇ ਵਿੱਚ ਪਾਉਂਦੇ ਆ ਹੁਣ ਅਸੀਂ ਗਰਮ ਕਰਕੇ ਸਰ੍ਹੋਂ ਦਾ ਤੇਲ। ਤੜਕੇ ਪੈਨ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਲਿਆ। ਇਹਨੂੰ ਗਰਮ ਕਰਕੇ ਫੇਰ ਹੀ ਅਚਾਰ ਵਿੱਚ ਪਾਣਾ ਹੈ। ਤੇਲ ਸਾਡਾ ਗਰਮ ਹੋ ਗਿਆ, ਹੁਣ ਪਾ ਦਿੰਦੇ ਹਾਂ ਅਸੀਂ ਤੜਕੇ ਦੇ ਉੱਪਰ, ਅਚਾਰ ਦੇ ਉੱਪਰ। ਹੁਣ ਦੇਖੋ ਅਚਾਰ ਕਿੰਨਾ ਜ਼ਿਆਦਾ ਵਧੀਆ ਤੇ ਟੇਸਟੀ ਬਣਨਾ ਹੈ। ਜੇ ਤੁਸੀਂ ਥੋੜ੍ਹੇ ਸਮੇਂ ਲਈ ਬਣਾਉਣਾ ਹੈ ਤਾਂ ਤੇਲ ਦਾ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਇਸਤੇਮਾਲ ਕਰਿਓ ਕਿ ਅਸੀਂ 2 ਕੁ ਮਹੀਨੇ ਚੱਲ ਜਾਊਗਾ ਸਾਡਾ, ਇਸ ਲਈ ਮੈਂ ਤੇਲ ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਹੀ ਪਾਇਆ ਹੈ। ਤੇਲ ਇਹਦੇ ਵਿੱਚ ਤਾਂ ਮੈਂ ਗਰਮ ਕਰਕੇ ਪਾਇਆ ਹੈ ਕਿ 2 ਜਾਂ 3 ਦਿਨਾਂ ਵਿੱਚ ਇਹ ਖਾਣ ਵਾਲਾ ਬਣ ਜਾਣਾ ਹੈ। ਇਹ ਥੋੜ੍ਹਾ ਜਿਹਾ ਪਾ ਦਿੰਦੇ ਇਹਦੇ ਵਿੱਚ 2 ਤੋਂ 3 ਕੁ ਚਮਚੇ ਅਸੀਂ ਵਾਈਟ ਸਿਰਕਾ।
ਇਹਦੇ ਨਾਲ ਇਹ ਖਰਾਬ ਨਹੀਂ ਹੁੰਦਾ ਇਹ। ਵੈਸੇ ਤਾਂ ਤੇਲ ਪਾ ਕੇ ਵੀ ਨਾ ਖਰਾਬ ਹੁੰਦਾ, ਜੇ ਤੁਸੀਂ ਪਾ ਲਓ ਇਹ ਤਾਂ ਵੀ ਇਹ ਵਧੀਆ ਹੀ ਹੈ। ਹੁਣ ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ ਮਿੰਟਾਂ ਸਕਿੰਟਾਂ ਵਿੱਚ। ਜਿਸ ਤਰ੍ਹਾਂ ਆਪਾਂ ਹੁਣ ਇਹ ਵੀਡੀਓ ਬਣਾਈ ਹੈ, ਸਾਨੂੰ 20 ਤੋਂ 25 ਕੁ ਮਿੰਟ ਲੱਗ ਜਾਂਦੇ ਆ ਕਿ ਵੀਡੀਓ ਬਣਾਉਣੀ ਹੈ, ਹਰੇਕ ਦੱਸਣਾ ਇਹਦੇ ਵਿੱਚ ਕਿਆ ਕਿਆ ਚਾਹੀਦਾ। ਤੁਸੀਂ ਬਿਨ ਵੀਡੀਓ ਤੇ ਬਣਾਉਣੀ ਹੈ ਤਾਂ ਤੁਸੀਂ ਇਹਨੂੰ 5 ਤੋਂ 10 ਕੁ ਮਿੰਟ ਵਿੱਚ ਬਣਾ ਸਕਦੇ ਹੋ ਕਿ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਤੁਸੀਂ ਇਹਨੂੰ ਕੱਚ ਦੇ ਡੱਬੇ ਵਿੱਚ ਪਾ ਕੇ ਰੱਖ ਲੈਣਾ ਤੇ ਡੱਬਾ ਵੀ ਐਨ ਸਾਫ਼ ਕਰਕੇ ਰੱਖਣਾ ਹੈ ਕਿ ਕੱਚ ਦੇ ਡੱਬੇ ਵਿੱਚ ਇਹ ਖਰਾਬ ਨਹੀਂ ਹੁੰਦਾ। ਹੁਣ ਬਣ ਕੇ ਤਿਆਰ ਆ ਸਾਡਾ ਅਦਰਕ, ਲਸਣ ਤੇ ਮਿਰਚ ਦਾ ਚਟਪਟਾ ਅਚਾਰ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਵਧੀਆ ਬਣੂਗਾ ਤੇ ਬਹੁਤ ਹੀ ਸਵਾਦ ਬਣੂਗਾ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਜੇ ਪਸੰਦ ਆਏ ਤਾਂ ਮੇਰੇ ਚੈਨਲ HK Punjabi Kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਮਿਲਦੇ ਆ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਸ ਵਿੱਚ ਅਸੀਂ ਕੋਈ ਹੋਰ ਚੀਜ਼ ਬਣਾ ਕੇ ਤਿਆਰ ਕਰਾਂਗੇ ਆ। ਮੇਰੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।